ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਧੋਵੀਂ ਮੂੰਗੀ ਦੀ ਦਾਲ। ਦਾਲ ਆਪਾਂ ਅੱਧਾ ਘੰਟਾ ਪਹਿਲਾਂ ਜੀ ਚੰਗੀ ਤਰ੍ਹਾਂ ਧੋ ਸਮਾਰ ਕੇ ਭਿਉਂ ਕੇ ਰੱਖਤੀ ਸੀ। ਤੇ ਇਹਦੇ ਲਈ ਆਪਾਂ ਦਾਲ ਲਈ, ਆਪਾਂ ਜੀ ਲਸਣ ਵਿੱਚ ਐਡ ਕਰਾਂਗੇ, ਦੇਸੀ ਘਿਓ ਪਾਵਾਂਗੇ। ਆਪਣੇ ਹੈਗੇ ਨੇ ਨਾਰਮਲ ਨਮਕ ਮਿਰਚ ਮਸਾਲੇ ਜੀ। ਕੁੱਕਰ ਦੇ ਵਿੱਚ ਆਪਣੇ ਰੱਖਿਆ ਪਾਣੀ ਗਰਮ। ਇਹ ਸਾਰੀ ਦਾਲ ਆ ਜਿਹੜੀ ਵਿੱਚ ਇਹਦੇ ਐਡ ਕਰ ਇੱਕ ਕੌਲੀ ਹੈਗੀ ਜੀ ਆਪਣੀ ਦਾਲ ਦੀ, 4 ਗਲਾਸ ਆਪਾਂ ਪਾਣੀ ਦੇ ਲਵਾਂਗੇ। ਆਪਾਂ ਐਡ ਕਰ ਦਾਂਗੇ ਜੀ ਕੱਟਿਆ ਹੋਇਆ ਲਸਣ, ਪਿਆਜ਼ ਦਾ ਆਪਾਂ ਤੜਕਾ ਲਾਵਾਂਗੇ। ਇੱਕ ਚਮਚ ਆਪਾਂ ਦੇਸੀ ਘਿਓ ਦਾ ਐਡ ਕਰ ਦਾਂਗੇ। ਬਾਕੀ ਆਪਣੇ ਹੈਗੇ ਜਿਹੜੇ ਜੀ ਨਾਰਮਲ ਨਮਕ ਮਿਰਚ ਮਸਾਲੇ, ਆਪਾਂ ਉਹ ਐਡ ਕਰ ਦਾਂਗੇ। ਨਮਕ ਟੇਸਟ ਅਨੁਸਾਰ, ਲਾਲ ਮਿਰਚ, ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਪਾ ਦਾਂਗੇ ਜੀ ਭੁੰਨਿਆ ਹੋਇਆ ਜੀਰਾ। ਹੁਣ ਆਪਾਂ ਐਡ ਕਰ ਦਾਂਗੇ ਹਲਦੀ। ਹੁਣ ਆਪਾਂ ਕੁੱਕਰ ਦਾ ਢੱਕਣ ਆ ਜੀ ਬੰਦ ਕਰ ਦਾਂਗੇ। ਲਓ ਜੀ, ਆਪਾਂ ਨੇ ਪਿਆਜ਼ ਵੀ ਕੱਟ ਕੇ ਤਿਆਰ ਕਰ ਲਏ। ਆਪਾਂ ਦੂਜਾ ਗੈਸ ਵੀ ਜੀ ਔਨ ਕਰਦੇ ਹਾਂ, ਲਾਵਾਂਗੇ ਤੜਕਾ। ਆਪਾਂ ਜੀ 2 ਚਮਚੇ ਪਾਵਾਂਗੇ ਦੇਸੀ ਘਿਓ ਦੇ, ਲਾਵਾਂਗੇ ਤੜਕਾ। ਇੱਕ ਆਪਾਂ ਨੇ ਵਿੱਚ ਐਡ ਕਰਤਾ ਸੀ। ਇਹ ਧੋਵੀਂ ਮੂੰਗੀ ਦਾਲ ਨੂੰ ਦੇਸੀ ਘਿਓ ਦਾ ਤੜਕਾ ਲਾਇਆ ਤਾਂ ਬਹੁਤ ਵਧੀਆ ਲੱਗਦਾ। ਲਸਣ ਆਪਾਂ ਨੇ ਵਿੱਚ ਐਡ ਕਰਤਾ।
ਇੱਧਰ ਆਪਣੀ ਦਾਲ ਧਰੀ ਹੋਈ ਹੈ ਜੀ, ਨਾਲ ਦੀ ਨਾਲ ਆਪਾਂ ਤੜਕਾ ਤਿਆਰ ਕਰ ਲਾਂਗੇ। ਜਿਹੜੇ ਵੀਰ ਭੈਣ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ ਤੇ ਇਸੇ ਤਰ੍ਹਾਂ ਆਪਣਾ ਪਿਆਰ, ਸਪੋਰਟ ਆਪਣੇ ਨਾਲ ਇਸੇ ਤਰ੍ਹਾਂ ਬਣਾਈ ਰੱਖੇ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਪਿਆਜ਼ਾਂ ਨੂੰ ਲਾਈਟ ਬਰਾਊਨ ਹੋਣ ਤੱਕ ਪਕਾ ਲਾਂਗੇ। ਲਓ ਜੀ, ਆਪਾਂ ਹੁਣ ਗੈਸ ਕਰਤਾ ਜੀ ਬੰਦ। ਜਿੰਨੀ ਦੇਰ ਤੱਕ ਆਪਾਂ ਤੜਕਾ ਤਿਆਰ ਕਰਦੇ ਹਾਂ, ਉਨੀ ਦੇਰ ਤੱਕ ਦਾਲ ਆਪਣੀ ਜੀ ਇਸੇ ਤਰ੍ਹਾਂ ਦਾਲ ਨੂੰ ਵਿੱਚ ਸਟੀਮ ਜਿਹੀ ਆ ਜਾਊਗੀ ਜੀ। ਹਾਂਜੀ, ਲਓ ਜੀ, ਕੁੱਕਰ ਆਪਾਂ ਨੇ ਖੋਲ੍ਹ ਲਿਆ ਸੀਗਾ ਜੀ। ਦੋ ਵਿਸਲ ਵਜਾ ਕੇ ਤੇ ਥੋੜ੍ਹੀ ਜਿਹੀ ਆਪਾਂ ਦਾਲ ਨੂੰ ਨਾ ਖੁੱਲ੍ਹੀ ਰੱਖ ਕੇ ਪਕਾ ਲਾਂਗੇ। ਗੈਸ ਆਪਾਂ ਨੇ ਕਰਤਾ ਸਿਮ ਜੀ। 5-4 ਮਿੰਟ ਖੁੱਲ੍ਹੀ ਰੱਖ ਕੇ ਪਕਾਵਾਂਗੇ। ਇੱਧਰ ਆਪਣਾ ਤੜਕਾ ਵੀ ਬਣ ਕੇ ਤਿਆਰ ਆ ਤੇ ਆਪਾਂ ਨੂੰ ਹਲਦੀ ਥੋੜ੍ਹੀ ਜਿਹੀ ਘੱਟ ਲੱਗੀ ਸੀ ਦਾਲ 'ਚ, ਤੇ ਆਪਾਂ ਤੜਕੇ ਦੇ ਵਿੱਚ ਥੋੜ੍ਹੀ ਜਿਹੀ ਐਡ ਕਰ ਲਈ ਜੀ। ਹਾਂਜੀ, ਜਦੋਂ ਆਪਾਂ ਜੀ ਤੜਕਾ ਬਣਾਉਣ ਲੱਗੇ, ਪਿਆਜ਼ ਐਂ ਲੱਗਦੇ ਸੀ ਵੀ ਜ਼ਿਆਦੇ ਨੇ। ਹੁਣ ਤੜਕਾ ਬਣ ਗਿਆ, ਬਸ ਹੁਣ ਥੋੜ੍ਹੇ ਜਿਹੇ ਬਣ ਗਏ ਜੀ। ਆਪਾਂ ਹੁਣ ਤੜਕਾ ਜਿਹੜਾ ਦਾਲ ਦੇ ਵਿੱਚ ਐਡ ਕਰ ਦਾਂਗੇ ਤੇ ਆਪਣੀ ਜਿਹੜੀ ਹਲਦੀ ਹੈ ਜੀ, ਉਹ ਵੀ ਵਿੱਚ ਪੱਕ ਚੁੱਕੀ ਹੈ ਚੰਗੀ ਤਰ੍ਹਾਂ। ਜੀ ਤੜਕੇ ਦੇ ਵਿੱਚ ਕਰ ਦਾਂਗੇ ਦਾਲ ਐਡ। ਦਾਲ ਐਡ ਕਰਕੇ ਵਿੱਚ ਪਾ ਦਾਂਗੇ ਜੀ। ਫਿਰ ਆਪਾਂ ਜਿਹੜਾ ਤੜਕਾ ਜੀ, ਉਹ ਚੰਗੀ ਤਰ੍ਹਾਂ ਸਾਰਾ ਮਸਾਲਾ ਦਾਲ ਦੇ ਵਿੱਚ ਆਪਾਂ ਐਡ ਕਰ ਦਾਂਗੇ।
ਕਈ ਵਾਰ ਜੀ ਸਬਜ਼ੀਆਂ ਜਿਹੀ ਖਾ ਕੇ ਜੇ ਮਨ ਜਿਹਾ ਅੱਕ ਜਾਂਦਾ, ਫਿਰ ਮਨ ਕਰਦਾ ਹੁੰਦਾ। ਅੱਗੇ ਜੀ ਆਪਾਂ ਮੂੰਗੀ ਮਸਰੀ ਮਿਕਸ ਕਰਕੇ ਬਣਾਉਂਦੇ ਹੁੰਦੇ ਸੀ, ਪਰ ਉਹ ਮੈਨੂੰ ਥੋੜ੍ਹੀ ਜਿਹੀ ਐਲਰਜੀ ਦੀ ਪ੍ਰੋਬਲਮ ਕਰਕੇ ਮੈਂ ਹੁਣ ਮਸਰੀ ਦੀ ਦਾਲ ਨਹੀਂ ਜੀ ਐਡ ਕਰਦੀ, ਸਕਿੱਪ ਕਰ ਦਿੰਦੀ ਹਾਂ। ਤੁਸੀਂ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ। ਲਓ ਜੀ, ਆਪਾਂ ਦਾਲ ਸਾਰੇ ਮਿਕਸ ਕਰ ਲਏ ਮਸਾਲਾ। ਹੁਣ ਆਪਾਂ ਕੁੱਕਰ ਦੇ ਵਿੱਚ ਇਹਨੂੰ ਐਡ ਕਰ ਦਾਂਗੇ ਜੀ। ਬਹੁਤ ਵਧੀਆ ਆਪਣਾ ਹੋ ਗਿਆ ਤੜਕਾ ਬਣ ਕੇ ਤਿਆਰ। ਲਸਣ ਜੀ ਆਪਾਂ ਨੇ ਵਿੱਚ ਐਡ ਸਿੱਟਤਾ ਸੀਗਾ ਪਹਿਲਾਂ ਹੀ ਨਾਲ ਹੀ। ਲਓ ਜੀ, ਹੁਣ ਆਪਾਂ ਜਿਹੜਾ ਮਸਾਲਾ ਸਾਰਾ ਵਿੱਚ ਐਡ ਕਰਤਾ। ਕੜਛੀ ਦੀ ਮਦਦ ਦੇ ਨਾਲ ਆਪਾਂ ਜੀ ਚੰਗੀ ਤਰ੍ਹਾਂ ਇਹਨੂੰ ਹਿਲਾਉਂਦੇ ਹੋਏ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਦਾਲ ਬਸ ਆਪਣੀ ਤਕਰੀਬਨ ਜੀ ਬਣ ਕੇ ਤਿਆਰ ਹੈ। ਆਪਾਂ ਢੱਕ ਦਾਂਗੇ ਜੀ। ਢੱਕ ਕੇ 2 ਤੋਂ 3 ਮਿੰਟ ਤੱਕ ਆਪਾਂ ਇਹਨੂੰ ਪਕਾਵਾਂਗੇ। ਜ਼ਿਆਦਾਤਰ ਨਾ ਦਾਲ ਨੂੰ ਥੋੜ੍ਹੀ ਜਿਹੀ ਖੁੱਲ੍ਹੀ ਰੱਖ ਕੇ ਬਣਾਉਣੀ ਹੈ, ਕੁੱਕਰ 'ਚ ਘੱਟ ਹੀ ਬਣਾਉਣੀ ਹੈ। ਬਸ ਆਪਾਂ ਦੋ ਵਿਸਲੇ ਲਵਾਈਆਂ ਸੀਗੀਆਂ ਜੀ। ਹਾਂਜੀ, ਆਪਾਂ ਨੇ ਸਿਮ ਗੈਸ ਦੇ ਉੱਪਰ ਜੀ 4 ਕੁ ਮਿੰਟ ਦਾਲ ਨੂੰ ਪਕਾ ਲਿਆ। ਹੁਣ ਆਪਾਂ ਦੇਖਦੇ ਹਾਂ ਜੀ, ਚੈੱਕ ਕਰਦੇ ਹਾਂ ਦਾਲ ਨੂੰ। ਗੈਸ ਜੀ ਆਪਣਾ ਸਿਮ ਹੀ ਕੀਤਾ ਹੋਇਆ। ਲਓ ਜੀ, ਦਾਲ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਆ ਜੀ ਤੜਕੇ ਵਾਲੀ। ਲਸਣ ਆਪਾਂ ਜੀ ਪਹਿਲਾਂ ਹੀ ਨਾਲ ਵਿੱਚ ਐਡ ਕਰਤਾ ਸੀਗਾ। ਵਿੱਚ ਦੇਸੀ ਘਿਓ ਦਾ ਚਮਚਾ ਪਾਤਾ ਸੀ, 2-3 ਚਮਚੇ ਪਾ ਕੇ ਆਪਾਂ ਲਾ ਲਿਆ ਦਾਲ ਨੂੰ ਤੜਕਾ। ਬਹੁਤ ਵਧੀਆ ਆਪਣੀ ਦਾਲ ਬਣ ਕੇ ਤਿਆਰ ਹੈ। ਹਾਂਜੀ, ਦਾਲ ਜੀ ਆਪਾਂ ਨੇ ਇੱਕ ਕੜਾਹੀ ਦੇ ਵਿੱਚ ਕੱਢ ਲਈ ਜੀ। ਬਹੁਤ ਵਧੀਆ ਆਪਣੀ ਦਾਲ ਹੋਈ ਆ ਬਣ ਕੇ ਤਿਆਰ। ਚੌਲਾਂ ਦੇ ਨਾਲ ਖਾਓ ਜੀ, ਫੁਲਕੇ ਦੇ ਨਾਲ ਖਾਓ, ਬਹੁਤ ਵਧੀਆ ਦਾਲ ਬਣ ਕੇ ਹੋਈ ਹੈ ਜੀ ਤਿਆਰ ਆਪਣੀ। ਜਿਹੜੇ ਵੀਰ ਭੈਣ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਸਾਰੇ ਖੁਸ਼ ਰਹੋ ਜੀ, ਚੜ੍ਹਦੀ ਕਲਾ 'ਚ ਰਹੋ, ਹੱਸਦੇ ਵਸਦੇ ਰਹੋ ਜੀ ਤੇ ਇਸੇ ਤਰ੍ਹਾਂ ਪਿਆਰ ਸਪੋਰਟ ਬਣਾਈ ਰੱਖਿਓ ਜੀ। ਆਪਣੇ ਨਾਲ ਬਹੁਤ ਵਧੀਆ ਫੈਮਿਲੀ ਹੈ ਜੁੜੀਆਂ ਹੋਈਆਂ ਨੇ ਜੀ, ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਹੀ ਆ। ਇਸੇ ਤਰ੍ਹਾਂ ਇੱਕ ਦੂਜੇ ਦੀ ਕਰਦੇ ਰਹੀਏ ਜੀ ਸਪੋਰਟ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।